ਵੇਦਾਂ ਗ੍ਰੰਥਾਂ ਦਾ ਅਧਿਐਨ ਕੀਤਾ ਸੀ, ਉਹਨਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ 'ਚ ਦਰਜ ਆ। ਭਗਤ ਤਰਲੋਚਨ ਜੀ ਨੇ ਦੱਸਿਆ ਆ, ਉਹ ਕਹਿੰਦੇ ਵੀ ਕਰਮ ਨਹੀਂ ਮਿਟਦਾ ਹੁੰਦਾ ਜਦ ਤੱਕ ਬੰਦਾ ਨਾਮ ਨਾ ਜਪੇ, ਸੰਗਤ ਨਾ ਕਰੇ। ਅਵਤਾਰਾਂ ਦੀ ਪੂਜਾ ਫਿਰ ਇਸੇ ਤਰ੍ਹਾਂ ਹੀ ਉਹਨਾਂ ਨੇ ਜੋ ਉਸ ਵੇਲੇ ਮਤ ਪ੍ਰਚਲਿਤ ਸਨ, ਸਾਰਿਆਂ ਦੀ ਵਿਆਖਿਆ ਕਰਕੇ ਲਿਖ ਦਿੱਤਾ। ਉਹਨਾਂ ਲਿਖਿਆ ਕਿ ਸ਼ੰਕਰਾ ਮਸਤਕ ਬਸਤਾ ਸੁਰਸਰੀ ਇਸ਼ਨਾਨ ਰੇ, ਕੁਲ ਜਨ ਮਧੇ ਮਿਲਿਓ ਸਾਰੰਗ ਪਾਨ ਰੇ, ਕਰਮ ਕਰ ਕਲੰਕ ਮਫੀਟਸਰੀ। ਕਹਿੰਦੇ ਵੀ ਚੰਦਰਮਾ ਨੂੰ ਕਹਿੰਦੇ ਨੇ ਕਿ ਚੰਦਰਮਾ ਜਿਹੜਾ ਵਾ ਉਹ ਚੰਦਰ ਦੇਵਤਾ ਆ, ਉਹ ਸ਼ਿਵ ਜੀ ਦੇ ਮੱਥੇ ਤੇ ਵਸਦਾ ਹੈ। ਉੱਥੋਂ ਗੰਗਾ ਨਿਕਲੀ, ਉਹ ਰੋਜ਼ ਗੰਗਾ 'ਚ ਇਸ਼ਨਾਨ ਕਰਦਾ। ਕਹਿੰਦੇ ਵੀ ਉਹਦੀ ਕੁੱਲ ਦੇ ਵਿੱਚ ਰੱਬ ਨੇ, ਵਿਸ਼ਨੂੰ ਨੇ, ਭਗਵਾਨ ਨੇ ਅਵਤਾਰ ਵੀ ਲਏ ਨੇ। ਇੰਨਾ ਕੁਝ ਹੋ ਗਿਆ ਤੇ ਫਿਰ ਵੀ ਚੰਦਰਮਾ ਦਾ ਦਾਗ ਨਹੀਂ ਲੱਥਾ, ਉਹ ਉਦਾਂ ਹੀ ਆ। ਇੰਨਾ ਕੁਝ ਹੋ ਗਿਆ ਤੇ ਫਿਰ ਵੀ ਉਹਦੇ ਦਾਗੀ ਦਾ ਦਾਗੀ ਰਹਿ ਗਿਆ। ਇਹਦਾ ਮਤਲਬ ਕੀ ਹੋਇਆ? ਤੁਹਾਨੂੰ ਸੰਗਤ ਕਰਨੀ ਪੈਣੀ, ਨਾਮ ਜਪਣਾ ਪੈਣਾ, ਕਿਸੇ ਨੇ ਤੁਹਾਨੂੰ ਨਹੀਂ ਬਚਾਉਣਾ। ਉੱਥੇ ਲਿਖਿਆ ਹੈ, ਸ਼ੰਕਰਾ ਮਸਤਕ ਬਸਤਾ, ਵੀ ਸ਼ੰਕਰ ਦੇ ਮੱਥੇ ਤੇ ਵਸਦਾ ਹੈ ਚੰਦਰਮਾ, ਗੰਗਾ ਦਾ ਰੋਜ਼ ਇਸ਼ਨਾਨ ਕਰਦਾ, ਉਹਦੀ ਕੁੱਲ 'ਚ ਚੰਦਰਵੰਸ਼ੀ ਅਵਤਾਰ ਵੀ ਹੋ ਗਏ, ਪਰ ਉਹਦਾ ਦਾਗ ਨਹੀਂ ਲੱਥਾ ਵਿਚਾਰੇ ਦਾ, ਉਦਾਂ ਦਾ ਉਦਾਂ ਹੀ ਆ। ਲਿਖਿਆ ਹੈ ਜਿਹੜਾ ਉਹਨੂੰ ਸਰਾਪ ਹੋਇਆ ਉਹ ਤੇ ਉਦਾਂ ਹੀ ਰਹਿ ਗਿਆ ਨਾ। ਸ਼ੰਕਰਾ ਮਸਤਕ ਬਸਤਾ ਸੁਰਸਰੀ ਇਸ਼ਨਾਨ ਰੇ, ਸੁਰਸਰੀ ਗੰਗਾ ਨੂੰ ਕਹਿੰਦੇ। ਸ਼ੰਕਰਾ ਮਸਤਕ ਬਸਤਾ ਸੁਰਸਰੀ ਇਸ਼ਨਾਨ ਰੇ, ਕੁਲ ਜਨ ਮਧੇ ਮਿਲਿਓ ਸਾਰੰਗ ਪਾਨ ਰੇ, ਕਰਮ ਕਰ ਕਲੰਕ ਮਫੀਟਸਰੀ। ਇਦਾਂ ਹੀ ਲਿਖਿਆ, ਬਿਸਵ ਕਾ ਦੀਪਕ ਸੁਆਮੀ ਤਾਚੇ ਰੇ ਸਵਾਰਥੀ, ਪੰਖੀ ਰਾਏ ਗਰੁੜ ਤਾਚੇ ਬਾਂਧਵਾ, ਕਰਮ ਕਰ ਅਰੁਣ ਪਿੰਗਲਾਰੀ। ਅਰੁਣ ਜਿਹੜਾ ਸੂਰਜ ਦੇ ਰਥ ਦਾ ਸਾਰਥੀ ਮੰਨਿਆ ਗਿਆ, ਕਹਿੰਦੇ ਵੀ ਵਿਸ਼ਵ ਦਾ ਦੀਪਕ ਸੂਰਜ ਉਹਦਾ ਸੁਆਮੀ ਆ ਤੇ ਗਰੁੜ ਉਹਦਾ ਰਿਸ਼ਤੇਦਾਰ ਆ, ਤੇ ਵਿਚਾਰਾ ਪਿੰਗਲੇ ਦਾ ਪਿੰਗਲਾ ਹੀ ਆ, ਅਜੇ ਤੱਕ ਉਹ ਠੀਕ ਨਹੀਂ ਹੋਇਆ। ਕਰਮ ਕਰ ਅਰੁਣ ਪਿੰਗਲਾਰੀ, ਆਪਦੇ ਕਰਮਾਂ ਕਰਕੇ ਜਿਹੜਾ ਅਰੁਣ ਹੈ, ਸੂਰਜ ਦੇ ਰਥ ਦਾ ਰਥਵਾਨ ਹੈ, ਉਹ ਪਿੰਗਲਾ ਤੇ ਅਜੇ ਤੱਕ ਪਿੰਗਲਾ ਹੀ ਆ, ਉਹ ਤਾਂ ਠੀਕ ਹੋਇਆ ਨਹੀਂ। ਕਿੱਦਾਂ ਠੀਕ ਹੁੰਦਾ ਬੰਦਾ? ਫਿਰ ਉਹਨਾਂ ਲਿਖਿਆ ਕਿ ਰਾਮ ਦਾ ਨਾਮ ਸਭ ਤੋਂ ਵੱਧ ਹਨੂਮਾਨ ਨੇ ਜਪਿਆ, ਸੇਵਾ ਸਭ ਤੋਂ ਵੱਧ ਉਹਨੇ ਕੀਤੀ ਹੈ। ਉਹਨੇ ਲੰਕਾ ਨੂੰ ਸਾੜਿਆ, ਉਹਨੇ ਅਸ਼ੋਕ ਵਾਟਿਕਾ ਨੂੰ, ਰਾਵਣ ਦੇ ਬਾਗ ਨੂੰ ਉਜਾੜਿਆ, ਉਹਨੇ ਜੜੀ ਬੂਟੀ ਜਿਹੜੀ ਚਾਹੀਦੀ ਸੀ ਸੰਜੀਵਨੀ, ਉਹ ਵੀ ਪਹਾੜ ਤੋਂ ਉਹਨੇ ਲਿਆਂਦੀ ਆ, ਪਰ ਉਹਦਾ ਕਛੌਟੀ ਵਾਲਾ ਸਰਾਪ ਉਦਾਂ ਦਾ ਉਦਾਂ ਹੀ ਰਿਹਾ, ਉਹ ਠੀਕ ਨਹੀਂ ਹੋਇਆ। ਇਹ ਬਾਣੀ 'ਚ ਲਿਖਿਆ, ਭਗਤ ਤਰਲੋਚਨ ਜੀ ਨੇ ਲਿਖਿਆ, ਉਹ ਬ੍ਰਾਹਮਣ ਸਨ, ਉਹਨਾਂ ਨੇ ਸਾਰੇ ਗ੍ਰੰਥ ਪੜ੍ਹੇ ਸਨ। ਭਗਤ ਤਰਲੋਚਨ ਜੀ ਲਿਖਦੇ ਹਨ, ਕਹਿੰਦੇ, ਦਾਦੀ ਲੈ ਲੰਕਾ ਗੜ੍ਹ, ਉਪਾੜੀ ਲੈ ਰਾਵਣ ਬਣ, ਸਲ ਬਿਸਲ ਆਣ ਤੋਹੀ ਲੈ ਹਰੀ, ਕਰਮ ਕਰ ਕਛੌਟੀ ਮਫੀਟਸਰੀ। ਕਰਮਾਂ ਕਰਕੇ ਜਿਹੜਾ ਕਛੌਟੀ ਦਾ, ਇੱਕ ਲੰਗੋਟ ਦਾ ਸਰਾਪ ਹੈ ਕਿ ਇਹਦੋਂ ਵੱਧ ਕੱਪੜਾ ਨਹੀਂ ਤਨ ਤੇ ਪੈ ਸਕਦਾ, ਉਹ ਸਰਾਪ ਉਦਾਂ ਦਾ ਉਦਾਂ ਹੀ ਰਿਹਾ, ਉਹ ਕਦੀ ਠੀਕ ਨਹੀਂ ਹੋਇਆ। ਪੰਕਤੀ ਲਿਖੀ ਹੈ ਕਿ ਅਖੀਰ 'ਚ ਉਹਨਾਂ ਨੇ ਲਿਖਿਆ, ਇੱਕ ਦੋ ਉਦਾਹਰਨਾਂ ਹੋਰ ਨੇ, ਜਿਹੜੀ ਕਪਾਲ ਮੋਚਨ ਵਾਲੀ, ਹੱਥ ਨੂੰ ਕਪਾਲ ਚਿੰਬੜਨ ਵਾਲੀ ਪੌਰਾਣਿਕ ਗਾਥਾ ਹੈ, ਉਹਦਾ ਵੀ ਹਵਾਲਾ ਦਿੱਤਾ। ਇੰਨੇ ਹਵਾਲੇ ਦੇ ਕੇ ਅਖੀਰ ਤੇ ਭਗਤ ਤਰਲੋਚਨ ਜੀ ਨੇ ਲਿਖਿਆ, ਪੂਰਬਲੋ ਕ੍ਰਿਤ ਕਰਮ ਨਾ ਮਿਟੈ, ਰੀ ਕਰ ਗੇਹਣ, ਤਾ ਚੇ ਮੋਹਿ ਜਾਪੀਅਲੇ ਰਾਮ ਚੇ ਨਾਮੰ। ਆਪਣੇ ਮਨ ਵਿੱਚ ਬੰਦਾ ਜਦ ਤੱਕ ਰਾਮ ਨਾਮ ਦਾ ਜਾਪ ਨਹੀਂ ਜਪਦਾ, ਬੰਦਗੀ ਨਹੀਂ ਕਰਦਾ, ਸਾਰੀ ਸ੍ਰਿਸ਼ਟੀ ਦੇ ਰਮੇ ਹੋਏ ਇੱਕ ਪਰਮੇਸ਼ਰ ਇੱਕ ਓੰਕਾਰ ਨੂੰ ਧਿਆਉਂਦਾ ਨਹੀਂ, ਓਨਾ ਚਿਰ ਤੱਕ ਉਹਦੇ ਕਰਮ ਨਹੀਂ ਮਿਟਦੇ, ਚਾਹੇ ਉਹ ਕਿੰਨਾ ਵੀ ਕੁਝ ਕਰ ਲਵੇ। ਸੱਚੇ ਪਾਤਸ਼ਾਹ ਨੇ ਕਿਹਾ, ਬੰਦਾ ਉੱਡਣਾ ਜਾਣਦਾ ਹੋਵੇ, ਚਿੜੀ ਬਣ ਕੇ ਉੱਡ ਜਾਵੇ, ਨੱਭ ਕੇ ਉਡਾਈਆ ਸੋ ਚਰਈਆ ਕਹਿ ਬਖਾਨੀਆ, ਤਾਂ ਵੀ ਉਹ ਕੋਈ ਰੱਬ ਨੂੰ ਜਾਣਨ ਵਾਲਾ ਨਹੀਂ ਬਣ ਗਿਆ। ਇਹ ਚੀਜ਼ਾਂ ਦੁਨੀਆ ਨੂੰ ਭਰਮਾ ਸਕਦੀਆਂ ਹਨ। ਇਹ ਰਿੱਧੀਆਂ ਸਿੱਧੀਆਂ ਗੁਰੂ ਸਾਹਿਬ ਨੇ ਜਪਜੀ ਸਾਹਿਬ 'ਚ ਲਿਖ ਦਿੱਤਾ, ਰਿੱਧ ਸਿੱਧ ਅਵਰਾ ਸਾਧ। ਇਹ ਹੋਰ ਹੀ ਸਵਾਦ ਹੈ, ਇਹ ਕੋਈ ਭਗਤੀ ਨਹੀਂ ਆ, ਇਹ ਕੋਈ ਬੰਦਗੀ ਨਹੀਂ ਆ। ਇਹਨਾਂ ਗੱਲਾਂ ਨਾਲ ਤੁਸੀਂ ਆਪ ਚਾਤਰ ਬਣ ਜਾਓਗੇ, ਦੁਨੀਆ ਨੂੰ ਮੂਰਖ ਬਣਾ ਲੋਗੇ, ਆਪਦੇ ਮਗਰ ਲਾ ਲੋਗੇ। ਰਿੱਧੀਆਂ ਸਿੱਧੀਆਂ ਦੇ ਵਿੱਚੋਂ ਖੱਟਣ ਕਮਾਉਣ ਨੂੰ ਕੁਝ ਵੀ ਨਹੀਂ ਹੁੰਦਾ। ਸੱਚੇ ਪਾਤਸ਼ਾਹ ਆਪਣੀ ਪਾਵਨ ਬਾਣੀ 'ਚ ਕਹਿੰਦੇ ਹਨ, ਜਦੋਂ ਸਿੱਧਾਂ ਜੋਗੀਆਂ ਨੇ ਆਖਿਆ ਤੁਸੀਂ ਕਰਾਮਾਤ ਵਿਖਾਓ, ਤਾਂ ਬਾਬਾ ਜੀ ਨੇ ਆਖਿਆ ਸੀ ਸੰਗਤ ਔਰ ਬਾਣੀ। ਸਾਡੀ ਕਰਾਮਾਤ ਸੰਗਤ ਔਰ ਬਾਣੀ ਹੈ। ਬਾਣੀ ਨੂੰ ਅੱਗੇ ਚੱਲ ਕੇ ਗੁਰੂ ਗ੍ਰੰਥ ਸਾਹਿਬ ਆਖਿਆ ਗਿਆ, ਸੰਗਤ ਨੂੰ ਅੱਗੇ ਜਾ ਕੇ ਪੰਥ ਆਖਿਆ ਗਿਆ। ਤੇ ਗੁਰੂ ਗੋਬਿੰਦ ਸਿੰਘ ਜੀ ਨੇ ਬੰਦਾ ਸਿੰਘ ਬਹਾਦਰ ਨੂੰ ਤੋਰਨ ਲੱਗਿਆ ਕਿਹਾ ਸੀ, ਇਹ ਮੇਰੀ ਜ਼ਾਹਰਾ ਕਰਾਮਾਤ ਹੈ ਜਿਹੜੀ ਤੇਰੇ ਨਾਲ ਹੋਏਗੀ। ਗ੍ਰੰਥ ਤੇ ਪੰਥ, ਆਤਮਾ ਗ੍ਰੰਥ ਵਿੱਚ, ਸਰੀਰ ਪੰਥ ਵਿੱਚ। ਇਸ ਦੁਨੀਆ ਦੇ ਉੱਤੇ ਜੋ ਵੀ ਕੁਝ ਚੰਗਾ ਵਾਪਰੇਗਾ, ਇਹ ਕਰਾਮਾਤ ਦੇ ਨਾਲ ਵਾਪਰੇਗਾ। ਇਸ ਕਰਾਮਾਤ ਦਾ ਨਾਮ ਹੈ ਬਾਣੀ, ਇਸ ਕਰਾਮਾਤ ਦਾ ਨਾਮ ਹੈ ਸੰਗਤ। ਬਾਣੀ ਦੇ ਵਿੱਚ ਸਿਧਾਂਤ ਸੱਚ ਲਿਖਿਆ ਹੈ, ਪ੍ਰਤੱਖ ਪਰਮੇਸ਼ਰ ਦਾ ਰੂਪ ਹੈ, ਤੇ ਸੰਗਤ ਉਹਦਾ ਪ੍ਰੈਕਟੀਕਲ ਰੂਪ ਹੈ, ਉਹਨੂੰ ਇੰਪਲੀਮੈਂਟ ਕਰਨਾ, ਉਹਨੂੰ ਲਾਗੂ ਕਰਨਾ, ਇਹ ਸੰਗਤ ਦੀ ਡਿਊਟੀ ਹੈ। ਗੁਰੂ ਗ੍ਰੰਥ, ਗੁਰੂ ਪੰਥ ਦੋਨੇ ਆਪਸ ਵਿੱਚ ਜੁੜੇ ਹੋਏ ਨੇ। ਗ੍ਰੰਥ ਤੋਂ ਬਿਨਾਂ ਪੰਥ ਨਹੀਂ ਹੋ ਸਕਦਾ, ਪੰਥ ਤੋਂ ਬਿਨਾਂ ਗੁਰੂ ਗ੍ਰੰਥ ਸਾਹਿਬ ਦੀ ਸੇਵਾ ਸੰਭਾਲ ਨਹੀਂ ਹੋ ਸਕਦੀ। ਇਸ ਕਰਕੇ ਪੰਥ ਤੇ ਗ੍ਰੰਥ ਦੋਵਾਂ ਦੀ ਲੋੜ ਸੀ। ਇੱਕ ਆਤਮਾ ਹੈ, ਇੱਕ ਸਰੀਰ ਆ। ਆਤਮਾ ਤੇ ਸਰੀਰ ਦੋਵੇਂ ਹੋਣ ਤੇ ਮਨੁੱਖ ਬਣਦਾ ਹੈ, ਔਰ ਇਸ ਮਨੁੱਖਾ ਜਾਮੇ ਨੂੰ ਦੇਵਤੇ ਵੀ ਤਰਸਦੇ ਨੇ। ਉਹ ਕੰਮ ਦੇਵਤੇ ਵੀ ਨਹੀਂ ਕਰ ਸਕਦੇ ਜਿਹਨੂੰ ਇੱਕ ਮਨੁੱਖ ਕਰ ਸਕਦਾ। ਦੇਵੀ ਦੇਵਤਿਆਂ ਦਾ ਮਨੁੱਖ ਦੇ ਨਾਲੋਂ ਇੱਕ ਰੁਤਬਾ ਛੋਟਾ ਹੈ, ਕਿਉਂਕਿ ਉਹਨਾਂ ਕੋਲ ਸਰੀਰ ਨਹੀਂ ਹੈ। ਦੇਵ ਦਾ ਮਤਲਬ ਹੁੰਦਾ ਪ੍ਰਕਾਸ਼ ਰੂਪ। ਜਿਵੇਂ ਸੌਫਟਵੇਅਰ ਆ, ਤੁਹਾਨੂੰ ਕੋਈ ਸੌਫਟਵੇਅਰ ਮਿਲ ਗਿਆ, ਮੰਨ ਲਓ ਕੋਈ ਐਪ ਹੈ, ਜਿਵੇਂ ਮੋਬਾਈਲ ਦੀਆਂ ਐਪਾਂ ਹੁੰਦੀਆਂ, ਇਹ ਸੌਫਟਵੇਅਰ ਹੀ ਹੁੰਦੇ, ਛੋਟੇ ਛੋਟੇ ਪ੍ਰੋਗਰਾਮ ਹੁੰਦੇ ਆ। ਇਹ ਜਿਹੜੇ ਸੌਫਟਵੇਅਰ ਹੈ, ਇਹ ਆਪਾਂ ਲੈ ਆਈਏ ਸੀਡੀ 'ਚ, ਪੈਨ ਡਰਾਈਵ 'ਚ ਪਾ ਕੇ, ਕਾਹੇ 'ਚ ਪਾ ਕੇ ਲੈ ਆਈਏ, ਕੰਪਿਊਟਰ ਹੀ ਨਾ ਹੋਵੇ ਤੇ ਇੰਸਟਾਲ ਕਾਹਦੇ 'ਚ ਕਰਾਂਗੇ? ਕੋਈ ਸੌਫਟਵੇਅਰ ਹੈ, ਪ੍ਰੋਗਰਾਮ ਹੈ, ਉਹਨੇ ਇੰਸਟਾਲ ਕਾਹਦੇ 'ਚ ਹੋਣਾ? ਕੰਪਿਊਟਰ 'ਚ ਹੀ ਹੋਣਾ ਨਾ। ਆਪਾਂ ਕੋਈ ਸੀਡੀ ਲੈ ਆਈਏ, ਰਿਕਾਰਡ ਕਰਕੇ ਕੁਝ ਲੈ ਆਈਏ, ਅੱਗੇ ਚਲਾਉਣ ਵਾਸਤੇ ਕੋਈ ਸਾਧਨ ਨਾ ਹੋਵੇ, ਕੈਸਟ ਹੋਵੇ ਪਰ ਜਿਹਦੇ 'ਚ ਉਹਨੇ ਚੱਲਣਾ ਉਹ ਨਾ ਹੋਵੇ, ਦੱਸੋ ਕਾਹਦੇ 'ਚ ਚੱਲੇਗੀ? ਦੇਵ ਦਾ ਮਤਲਬ ਹੁੰਦਾ ਪ੍ਰਕਾਸ਼ ਰੂਪ, ਜਿਵੇਂ ਸੌਫਟਵੇਅਰ ਹੁੰਦਾ ਇਦਾਂ ਦੀ ਚੀਜ਼। ਤੇ ਸਰੀਰ, ਸਰੀਰ ਮਨੁੱਖ ਦਾ, ਜਿਹਦੇ ਕੋਲ ਸਰੀਰ ਹੀ ਨਾ ਹੋਵੇ, ਤੁਸੀਂ ਦੱਸੋ ਉਸ ਆਤਮਾ ਨੇ ਇੰਸਟਾਲ ਕਾਹਦੇ ਤੇ ਹੋਣਾ, ਧਾਰਨ ਕਾਹਦੇ 'ਚ ਹੋਣਾ? ਇਸੇ ਲਈ ਕਿਹਾ ਗਿਆ ਹੈ, ਇਸ ਦੇਹੀ ਕੋ ਸਿਮਰੈ ਦੇਵ, ਜਿਹੜੇ ਦੇਵ ਹਨ, ਉਹਨਾਂ ਦਾ ਦਰਜਾ ਮਨੁੱਖ ਨਾਲੋਂ ਛੋਟਾ ਹੈ, ਕਿਉਂਕਿ ਉਹਨਾਂ ਕੋਲ ਸਰੀਰ ਨਹੀਂ ਹੈਗਾ। ਤੁਹਾਡੇ ਕੋਲ ਸਰੀਰ ਹੈ, ਤੁਹਾਡਾ ਦਰਜਾ ਉਹਨਾਂ ਤੋਂ ਉੱਪਰ ਹੈ, ਕਿਉਂਕਿ ਤੁਸੀਂ ਨਾਮ ਜਪ ਸਕਦੇ ਹੋ, ਸੇਵਾ ਕਰ ਸਕਦੇ ਹੋ। ਸੇਵਾ ਲਈ ਸਰੀਰ ਚਾਹੀਦਾ, ਸਰੀਰ ਤੋਂ ਬਿਨਾਂ ਕੋਈ ਸੇਵਾ ਕਿਵੇਂ ਕਰੂਗਾ, ਨਾਮ ਕਿਵੇਂ ਜਪੂਗਾ? ਇਸ ਦੇਹੀ ਕਉ ਸਿਮਰਹਿ ਦੇਵ, ਤੁਹਾਡਾ ਦਰਜਾ ਦੇਵੀ ਦੇਵਤਿਆਂ ਤੋਂ ਕਹਿ ਲਓ, ਅਵਤਾਰਾਂ ਤੋਂ। ਪਾਵਨ ਬਾਣੀ ਦੇ ਵਿੱਚ ਮਹਾਰਾਜ ਨੇ ਵਾਰ-ਵਾਰ ਲਿਖਿਆ, ਅਵਤਾਰ ਨਾ ਜਾਣੈ ਅੰਤ, ਪਰਮੇਸ਼ਰ ਪਾਰ ਬ੍ਰਹਮ ਬੇਅੰਤ। ਉਸ ਪਰਮਾਤਮਾ ਨਾਲ ਪ੍ਰੇਮ ਕਰਕੇ ਜੇ ਕੋਈ ਜੁੜ ਸਕਦਾ ਤੇ ਮਨੁੱਖ ਜੁੜ ਸਕਦਾ। ਭਈ ਪ੍ਰਾਪਤ ਮਾਨੁਖ ਦੇਹੁਰੀਆ, ਬੰਦਾ ਆਪਣੇ ਦਰਜੇ ਨੂੰ ਛੋਟਾ ਕਰਕੇ ਜਾਣਦਾ, ਇਸ ਮਨੁੱਖਾ ਦੇਹ ਦੀ ਕੀਮਤ ਨਹੀਂ ਪਾਉਂਦਾ। ਮਹਾਰਾਜ ਕਹਿੰਦੇ ਹਨ, ਰੱਬ ਬੇਅੰਤ ਆ, ਅਤੁੱਲ ਆ, ਅਡੋਲ ਹੈ, ਅਥਾਹ ਹੈ। ਤੇਰੀਆਂ ਕਰਾਮਾਤਾਂ, ਤੇਰੀਆਂ ਸ਼ਕਤੀਆਂ, ਰਿੱਧੀਆਂ ਸਿੱਧੀਆਂ, ਇਹ ਤੈਨੂੰ ਇੰਨੇ ਜੋਗਾ ਨਹੀਂ ਕਰ ਸਕਦੀਆਂ ਕਿ ਤੂੰ ਉਹਦਾ ਅੰਤ ਪਾ ਲਵੇਂ। ਇੰਨੀ ਸੁਰਤ ਕਦੀ ਵੀ ਨਹੀਂ ਆਉਣੀ, ਨਾਮ ਜਪ ਕੇ ਵੀ ਉਹ ਸੁਰਤ ਨਹੀਂ ਲੱਭਣੀ ਆਪਾਂ ਕਿ ਜਿਹੜੀ ਰੱਬ ਦਾ ਅੰਤ ਪਾ ਲਵੇ। ਲਿਖਿਆ ਹੈ, ਨਦੀਆਂ ਅਤੇ ਵਾਹ, ਉੱਥੇ ਪਹਿਲੀ ਪੰਕਤੀ ਹੈ, ਸਾਲਾਹੀ ਸਾਲਾਹ ਏਤੀ ਸੁਰਤ ਨਾ ਪਾਈਆ। ਇਹ ਸੁਰਤ, ਇੰਨੀ ਸੁਰਤ ਸੋਝੀ ਕਿ ਬੰਦਾ ਰੱਬ ਦਾ ਅੰਤ ਪਾ ਲੇ ਨਾ। ਉਹ ਤਾਂ ਇਹ ਹੋਣਾ ਚਾਹੀਦਾ ਵੀ ਨਦੀਆਂ ਅਤੇ ਵਾਹ ਪਵੈ ਸਮੁੰਦ ਨਾ ਜਾਣੀਐ। ਨਦੀ ਜਾ ਸਮੁੰਦਰ ਵਿੱਚ ਡਿੱਗੀ ਤੇ ਵੱਖਰੀ ਨਹੀਂ ਜਾਣੀ ਜਾਂਦੀ, ਉਹ ਉੱਥੇ ਗਈ ਸਾਗਰ, ਸਾਗਰ ਦਾ ਰੂਪ ਹੋ ਗਈ। ਮਨੁੱਖ ਨੇ ਪਰਮਾਤਮਾ ਨੂੰ ਸਿਮਰ ਕੇ ਪਰਮਾਤਮਾ ਦੇ ਵਿੱਚ ਲੀਨ ਹੋ ਜਾਣਾ। ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ, ਇਹਦਾ ਹੋਣਾ ਚਾਹੀਦਾ। ਜਿਉ ਪਾਣੀ ਸੰਗ ਪਾਣੀ, ਨਾਨਕ ਲੀਨ ਭਇਓ ਗੋਬਿੰਦ ਸਿਉ, ਜਿਉ ਪਾਣੀ ਸੰਗ ਪਾਣੀ। ਇਸ ਤਰ੍ਹਾਂ ਪਰਮਾਤਮਾ ਦੇ ਵਿੱਚ ਲਿਵ ਲੀਨ ਹੋਣਾ ਹੈ। ਦੀ ਕੋਸ਼ਿਸ਼ ਕਰਨ ਵਾਲੇ ਅਖੀਰ ਨੂੰ ਸਾਰੇ ਝੜ ਪੈਂਦੇ ਹਨ। ਕੇਵਲ ਤੇ ਕੇਵਲ ਸੰਗਤ ਕਰਨੀ ਹੈ, ਨਾਮ ਜਪਣਾ ਔਰ ਗੁਰਬਾਣੀ ਨਾਲ ਜੁੜਨਾ। ਅੱਜ ਦੀ ਪੌੜੀ ਦਾ ਇਹੀ ਉਪਦੇਸ਼ ਹੈ। ਮਹਾਰਾਜ ਕਹਿੰਦੇ, ਤੂੰ ਬੇਪਰਵਾਹ ਹੈ, ਤੂੰ ਅਥਾਹ ਹੈ, ਤੂੰ ਅਤੁੱਲ ਹੈ, ਕਿਉ ਤੁਲੀਐ? ਤੈਨੂੰ ਕਿਸੇ ਵੀ ਵਿਧੀ ਨਾਲ, ਕਿਸੇ ਵੀ ਤਰੀਕੇ ਨਾਲ ਤੋਲਿਆ ਨਹੀਂ ਜਾ ਸਕਦਾ।
ਸੇ ਵਡ ਭਾਗੀ ਜੇ ਤੁਧ ਧਿਆਏਂਦੇ, ਜਿਨ ਸਤਿਗੁਰ ਮਿਲਿਆ।
ਜਦੋਂ ਸਮਝ ਆ ਗਈ ਕਿ ਰੱਬ ਦਾ ਅੰਤ ਪਾਇਆ ਹੀ ਨਹੀਂ ਜਾ ਸਕਦਾ, ਨਾ ਕੋਈ ਪਾ ਸਕਿਆ, ਨਾ ਪਾ ਸਕੇਗਾ, ਇਸ ਪਾਸੇ ਕੋਸ਼ਿਸ਼ ਕਰਨੀ ਬੰਦ ਕਰਕੇ ਸਿਰਫ ਉਹਨੂੰ ਧਿਆਉਣਾ ਹੈ, ਉਹਦੇ ਗੁਣ ਗਾਉਣੇ, ਉਹਦਾ ਨਾਮ ਜਪਣਾ, ਉਹਦਾ ਸ਼ੁਕਰਾਨਾ ਕਰਨਾ। ਮਨ ਤਨ ਤੇਰਾ, ਧਨ ਵੀ ਤੇਰਾ, ਤੂੰ ਠਾਕੁਰ ਸੁਆਮੀ ਪ੍ਰਭ ਮੇਰਾ, ਇਹ ਜੀਵਨ ਜੀਣਾ ਹੈ। ਜਿੱਥੈ ਰਖੈ ਬੈਕੁੰਠ ਤਿਥਾਈ, ਤੂੰ ਸਭਨਾ ਕੇ ਪ੍ਰਤਿਪਾਲਾ ਜੀਉ। ਉਸ ਮਾਲਕ ਦੇ ਭਾਣੇ ਵਾਲਾ ਜੀਵਨ ਜੀਣਾ ਹੈ। ਤੇ ਕੀ ਆਖਣਾ ਹੈ ਕਿ ਤੂੰ ਹੇ ਅਕਾਲ ਪੁਰਖ ਵਾਹਿਗੁਰੂ ਬੇਅੰਤ ਹੈ, ਤੇਰੀਆਂ ਦਾਤਾਂ ਬੇਅੰਤ ਨੇ, ਅਸੀਂ ਤੇਰੇ ਸ਼ੁਕਰਗੁਜ਼ਾਰ ਹਾਂ। ਉਹਨੂੰ ਧਿਆਉਣਾ ਹੈ, ਆਪਦੇ ਧਿਆਨ ਵਿੱਚ ਰੱਖਣਾ, ਚਿੱਤ ਵਿੱਚ ਰੱਖਣਾ। ਇਹ ਚੇਤੇ 'ਚ ਰੱਖਣਾ ਸਾਡੀ ਆਪਣੀ ਮਿਹਨਤ ਨਹੀਂ ਹੈ, ਇਹ ਸਾਡੀ ਆਪਣੀ ਹਿੰਮਤ ਨਹੀਂ ਹੈ, ਇਹ ਸਾਡੀ ਆਪਣੀ ਚਤੁਰਾਈ ਵੀ ਨਹੀਂ ਹੈ।
ਇਹ ਗੁਰੂ ਦੀ ਕਿਰਪਾ ਹੈ। ਇਸ ਕਰਕੇ ਸੇ ਵਡਭਾਗੀ ਜੇ ਤੁਧ ਧਿਆਇਂਦੇ ਜਿਨ ਸਤਿਗੁਰ ਮਿਲਿਆ, ਜਿਨ੍ਹਾਂ ਨੂੰ ਸਤਿਗੁਰੂ ਮਿਲਿਆ ਹੈ ਉਹ ਭਾਗਾਂ ਵਾਲੇ ਰੱਬ ਦਾ ਅੰਤ ਪਾਉਣ ਦੀਆਂ ਕੋਸ਼ਿਸ਼ਾਂ ਛੱਡ ਦਿੰਦੇ ਹਨ ਤੇ ਅਕਾਲ ਪੁਰਖ ਨੂੰ ਧਿਆਉਂਦੇ ਨੇ, ਸਿਮਰਦੇ ਨੇ, ਹਰ ਵੇਲੇ ਉਸ ਨੂੰ ਆਪਦੇ ਚਿੱਤ ਵਿੱਚ ਵਸਾ ਕੇ ਰੱਖਦੇ ਹਨ।
ਸਤਿਗੁਰ ਕੀ ਬਾਣੀ ਸਤ ਸਰੂਪ ਹੈ, ਗੁਰਬਾਣੀ ਬਣੀਐ।
ਗੁਰੂ ਦੀ ਬਾਣੀ ਸਤ ਸਰੂਪ ਹੈ, ਇਹ ਸੱਚ ਪਰਮੇਸ਼ਰ ਦਾ ਹੀ ਰੂਪ ਹੈ। ਵਾਹ ਵਾਹ ਬਾਣੀ ਨਿਰੰਕਾਰ ਹੈ। ਪੋਥੀ ਪਰਮੇਸ਼ਰ ਕਾ ਥਾਨ, ਇਹ ਰੱਬ ਦਾ ਹੀ ਥਾਂ ਆ। ਐ ਸਮਝ ਲਓ ਵੀ ਰੱਬ ਤੇ ਆਪਾਂ ਵੇਖਿਆ ਨਹੀਂ, ਪਰਮਾਤਮਾ ਦਾ ਕੋਈ ਆਕਾਰ ਨਹੀਂ ਹੈ। ਚੱਕਰ ਚੇਨ ਅਰ ਵਰਨ ਜਾਤ ਅਰ ਪਾਤ ਨੈਣ ਜੀ, ਉਹਦਾ ਕੋਈ ਨਾਮ ਠਾਮ ਨਾ ਜਾਤ ਜਾ ਕਰ ਰੂਪ ਰੰਗ ਨਾ ਰੇਖ। ਰੱਬ ਕੀ ਆ, ਪਰਮਾਤਮਾ ਕੀ ਹੈ? ਜੇ ਕਿਸੇ ਨੇ ਪਰਮਾਤਮਾ ਨੂੰ ਪ੍ਰਤੱਖ ਵੇਖਣਾ ਤੇ ਇਸ ਬਾਣੀ ਨੂੰ ਵੇਖੋ, ਪੜ੍ਹੋ, ਵਿਚਾਰੋ, ਇਸ ਬਾਣੀ ਨੂੰ ਪ੍ਰੇਮ ਕਰਕੇ ਵੇਖੋ। ਇਹ ਬਾਣੀ ਜੋ ਜੀਉ ਜਾਣੈ ਤਿਸ ਅੰਤਰ ਰਵੈ ਹਰ ਨਾਮਾ। ਨਾਮ ਤੇ ਨਾਮੀ ਇੱਕੋ ਗੱਲ ਆ। ਮਹਾਰਾਜ ਕਹਿੰਦੇ ਹਨ ਨਾਮ ਉਹਦੇ ਅੰਦਰ ਆਣ ਵਸਦਾ ਜਿਹੜਾ ਇਸ ਬਾਣੀ ਨੂੰ ਦਿਲੋਂ ਪਿਆਰ ਕਰੂਗਾ। ਗੁਰਬਾਣੀ ਜਿਹੜੀ ਹੈ ਇਹਦੇ 'ਚ ਬੰਦੇ ਦਾ ਨਾਮ ਕਿਤੇ ਨਹੀਂ ਆਉਂਦਾ, ਰੱਬ ਦਾ ਹੀ ਆਉਂਦਾ ਜਿੱਥੇ ਵੀ ਆਉਂਦਾ। ਇੱਥੇ ਗੁਰੂ ਸਾਹਿਬ ਦੇ ਆਪਦੇ ਨਾਮ ਵੀ ਨਹੀਂ ਆਉਂਦੇ, ਇੱਥੇ ਕੇਵਲ ਪਰਮਾਤਮਾ ਦਾ ਹੀ ਨਾਮ ਆਉਂਦਾ। ਜੇਤਾ ਕੀਤਾ ਤੇਤਾ ਨਾਉ, ਸਾਰੀ ਸ੍ਰਿਸ਼ਟੀ ਵੀ ਇਹੋ ਜਿਹੇ ਹਿਸਾਬ ਨਾਲ ਵੇਖਣ ਲਾ ਦਿੰਦੇ ਨੇ ਕਿ ਜੋ ਵਾਹਿਗੁਰੂ ਨੇ ਸਿਰਜਿਆ ਸਾਰਾ ਕੁਝ ਉਹਦਾ ਨਾਮ ਹੀ ਦਿਖਦਾ। ਇੱਥੇ ਪਾਤਸ਼ਾਹ ਕਹਿੰਦੇ ਹਨ ਗੁਰਬਾਣੀ ਉਸ ਸੱਚ ਦਾ, ਪਰਮੇਸ਼ਰ ਦਾ ਹੀ ਰੂਪ ਆ। ਪਰਮਾਤਮਾ ਨੂੰ ਵੇਖਣਾ ਹੈ, ਬਾਣੀ ਨੂੰ ਵੇਖ ਲਓ, ਬਾਣੀ ਨੂੰ ਪੜ੍ਹ ਲਓ, ਵਿਚਾਰ ਲਓ, ਇਹਦੇ 'ਚ ਨਿਰੋਲ ਉਸ ਅਕਾਲ ਪੁਰਖ ਦਾ ਹੀ ਦੀਦਾਰ ਕਰਵਾਇਆ ਹੋਇਆ। ਸਤਿਗੁਰ ਕੀ ਬਾਣੀ ਸਤ ਸਰੂਪ ਹੈ, ਗੁਰ ਬਾਣੀ ਬਣੀ ਹੈ। ਅਸੀਂ ਇਸੇ ਬਾਣੀ ਦਾ ਕਹਿ ਲਓ ਪ੍ਰਤੱਖ ਰੂਪ ਬਣਨਾ ਹੁੰਦਾ। ਇੱਕ ਜੋਤ ਹੁੰਦੀ, ਇੱਕ ਜੁਗਤ ਹੁੰਦੀ, ਇੱਕ ਥਿਊਰੀ ਹੁੰਦੀ, ਇੱਕ ਪ੍ਰੈਕਟੀਕਲ ਹੁੰਦਾ। ਸਾਧ ਸੰਗਤ ਜੀ, ਗੁਰਬਾਣੀ ਸਿਧਾਂਤ ਰੂਪ ਵਿੱਚ ਹੈ, ਸੰਗਤ ਉਸੇ ਦਾ ਹੀ ਪ੍ਰੈਕਟੀਕਲ ਰੂਪ ਆ। ਸੋ ਗੁਰਬਾਣੀ ਬਣੀ ਹੈ, ਅਸੀਂ ਗੁਰਬਾਣੀ ਵਰਗੇ ਬਣਨਾ ਹੈ। ਗੁਰਬਾਣੀ ਜੋ ਵਾਕ ਹੈ, ਬਣਨਾ ਸੌਖਾ ਨਹੀਂ ਆ। ਜਪਜੀ ਸਾਹਿਬ ਦੀ ਅਖੀਰਲੀ ਪੌੜੀ ਪੜ੍ਹ ਕੇ ਵੇਖੋ ਤੇ ਲਿਖਿਆ ਜਤ ਪਹਾਰਾ। ਜਿਵੇਂ ਸੁਨਿਆਰੇ ਦਾ ਕੰਮ ਕਰਨਾ, ਪਹਿਲਾਂ ਪੱਕੀ ਜਗ੍ਹਾ ਚਾਹੀਦੀ, ਦੁਕਾਨ ਚਾਹੀਦਾ, ਕੈਂਚੀ ਗੇਟ ਚਾਹੀਦਾ ਵਧੀਆ ਪੱਕਾ, ਉੱਥੇ ਕੋਈ ਚੋਰੀ ਨਾ ਹੋ ਜੇ। ਜਤ ਚਾਹੀਦਾ, ਜਤ ਸਭ ਤੋਂ ਪਹਿਲਾਂ ਦੁਕਾਨ ਚਾਹੀਦੀ ਹੈ, ਜਤ ਪਹਾਰਾ, ਉੱਚਾ ਸੁੱਚਾ ਜੀਵਨ ਚਾਹੀਦਾ। ਫਿਰ ਕਹਿੰਦੇ ਧੀਰਜ ਚਾਹੀਦਾ ਹੈ, ਧੀਰਜ ਸੁਨਿਆਰ। ਫਿਰ ਮੱਤ ਚਾਹੀਦੀ ਆ, ਐਰਣ ਮੱਤ। ਫਿਰ ਗਿਆਨ ਚਾਹੀਦਾ, ਵੇਦ ਹਥਿਆਰ। ਫਿਰ ਡਰ ਭਉ ਵੀ ਚਾਹੀਦਾ ਰੱਬ ਦਾ, ਭਉ ਖਲਾ। ਫਿਰ ਸੇਵਾ ਵੀ ਚਾਹੀਦੀ, ਘਾਲਣਾ ਵੀ ਚਾਹੀਦੀ ਆ, ਅਗਨ ਤਪ ਤਾਉ। ਫਿਰ ਭਾਂਡਾ ਵੀ ਚਾਹੀਦਾ ਪ੍ਰੇਮ ਦਾ। ਪਿਘਲੇ ਲੋਹੇ ਨੂੰ ਸੋਨੇ ਨੂੰ ਪਾਉਣਾ ਹੋਵੇ ਤੇ ਭਾਂਡਾ ਵੀ ਤਕੜਾ ਚਾਹੀਦਾ ਨਾ, ਕਿਤੇ ਸੋਨੇ ਤੋਂ ਪਹਿਲਾਂ ਭਾਂਡਾ ਹੀ ਪਿਘਲ ਜੇ। ਭਾਂਡਾ ਮਜ਼ਬੂਤ ਚਾਹੀਦਾ, ਭਾਂਡਾ ਭਾਉ, ਪ੍ਰੇਮ ਚਾਹੀਦਾ। ਅੰਮ੍ਰਿਤ ਢਾਲ ਘੜੀਐ ਸ਼ਬਦ ਸੱਚੀ ਟਕਸਾਲ। ਉਹ ਘਾੜਤ ਇੰਨੀ ਸੌਖੀ ਨਹੀਂ ਘੜੀ ਜਾਂਦੀ, ਇੰਨਾ ਜ਼ੋਰ ਲੱਗਦਾ। ਔਰ ਹਰ ਗੱਲ ਗੁਰੂ ਦੀ ਕਿਰਪਾ ਨਾਲ ਹੁੰਦੀ। ਕਿਰਪਾ ਤੋਂ ਬਿਨਾਂ ਨਾ ਧੀਰਜ ਆਵੇ, ਨਾ ਮੱਤ ਆਵੇ, ਨਾ ਵੇਦ ਗਿਆਨ ਤੇ ਨਾ ਜਿਹੜਾ ਭਾਂਡਾ ਭਾਉ ਤੇ ਨਾ ਹੀ ਅਗਨ ਤਪ ਤਾਉ ਤੇ ਨਾ ਹੀ ਜਤ ਪਹਾਰਾ। ਇਹਨਾਂ ਚੋਂ ਕਿਹੜੀ ਚੀਜ਼ ਹੈ ਜਿਹੜੀ ਗੁਰੂ ਦੀ ਕਿਰਪਾ ਤੋਂ ਬਿਨਾਂ ਆ ਸਕਦੀ ਹੈ? ਸੇ ਵਡ ਭਾਗੀ ਜੇ ਤੁਧ ਧਿਆਇਂਦੇ, ਉਹ ਭਾਗਾਂ ਵਾਲੇ ਨੇ ਜਿਹੜੇ ਤੈਨੂੰ ਧਿਆਉਂਦੇ ਨੇ। ਜਿਨ ਸਤਿਗੁਰ ਮਿਲੀਐ, ਸਤਿਗੁਰ ਕੀ ਬਾਣੀ ਸਤ ਸਰੂਪ ਹੈ, ਗੁਰਬਾਣੀ ਬਣੀਐ, ਘੜੀਐ ਸ਼ਬਦ ਸੱਚੀ ਟਕਸਾਲ। ਉਸ ਘਾੜਤ ਦੇ ਘੜੇ ਜਾਣ ਤੱਕ ਪਹੁੰਚਣ ਲਈ ਹੀ ਇਹ ਸਾਰੀ ਵਿਧੀ ਹੈ। ਸ਼ਰਮ ਖੰਡ ਕੀ ਬਾਣੀ ਰੂਪ, ਤਿੱਥੈ ਘਾੜਤ ਘੜੀਐ ਬਹੁਤ ਅਨੂਪ। ਤਾਂ ਕੀਆਂ ਗੱਲਾਂ ਕਥੀਆਂ ਨ ਜਾਹੇ, ਜੇ ਕੋ ਕਹੈ ਪਿਛੈ ਪਛਤਾਏ। ਤਿੱਥੈ ਘੜੀਐ ਸੁਰਤ ਮਤ ਮਨ ਬੁੱਧ। ਅਸੀਂ ਤਾਂ ਬਿਊਟੀ ਪਾਰਲਰਾਂ ਤੇ ਜਾ ਜਾ ਕੇ ਸਰੀਰ ਨੂੰ ਘੜਨ ਤੇ ਜ਼ੋਰ ਲਾ ਲਿਆ, ਸਰੀਰ ਘੜੀ ਜਾਂਦੇ ਆ, ਮਨ ਨੂੰ, ਮਤ ਨੂੰ, ਅਕਲ ਨੂੰ ਕੋਈ ਘੜਦਾ? ਕੋਈ ਵੀ ਨਹੀਂ ਘੜਦਾ। ਸ਼ਰਮ ਖੰਡ ਕੀ ਬਾਣੀ ਰੂਪ, ਇੱਥੇ ਘਾੜਤ ਘੜੀ ਜਾਂਦੀ। ਸ਼ਰਮ ਮਿਹਨਤ ਕੋ ਘਾਲਣਾ ਘਾਲੇ, ਕੋਈ ਖੇਚਲ ਦਵੇ ਆਪਣੇ ਆਪ ਨੂੰ ਤਾਂ ਹੈ, ਪਰ ਨਹੀਂ, ਬੰਦੇ ਨੂੰ ਇਹ ਵੀ ਕੰਮ ਔਖਾ ਲੱਗਦਾ ਹੈ ਕਿ ਮੈਂ ਦੋ ਘੜੀਆਂ ਬਹਿ ਕੇ ਰੱਬ ਰੱਬ ਕਰ ਲਾਂ, ਮੈਂ ਗੁਰਦੁਆਰੇ ਚਲਾ ਜਾਂ, ਸੰਗਤ ਕਰ ਲਾਂ, ਉੱਥੇ ਬਹਿ ਜਾਂ, ਗੁਰੂ ਦੀ ਗੱਲ ਸੁਣ ਲਾਂ। ਸੱਚੇ ਪਾਤਸ਼ਾਹ ਕਹਿੰਦੇ ਜਿਨ੍ਹਾਂ ਨੇ ਅਰਾਧਿਆ ਉਹ ਭਾਗਾਂ ਵਾਲੇ ਨੇ। ਸੇ ਵਡ ਭਾਗੀ ਜੇ ਤੁਧ ਧਿਆਇਂਦੇ, ਜਿਨ ਸਤਿਗੁਰ ਮਿਲ ਗਿਆ, ਸਤਿਗੁਰ ਕੀ ਬਾਣੀ ਸਤ ਸਰੂਪ ਹੈ, ਗੁਰਬਾਣੀ ਬਣੀ ਹੈ। ਆਪਾਂ ਗੁਰਬਾਣੀ ਦਾ ਹੀ ਜਿਹੜਾ ਹੈ ਜੋ ਜੁਗਤ ਵਾਲਾ ਸਰੂਪ ਹੈ ਉਹ ਬਣਨਾ ਹੈ।